ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੀਨੇ ਤਾਪ ਨਿਵਾਰਣ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਗੁਰੂ ਸਾਹਿਬਾਨ ਨੇ ਸਮੇਂ-ਸਮੇਂ ਤੇ ਸੰਗਤ ਦੇ ਦੁੱਖ ਕਲੇਸ਼ ਮਿਟਾਉਣ ਵਾਸਤੇ ਕਈ ਤਰ੍ਹਾਂ ਦੇ ਕੌਤਕ ਕੀਤੇ ਹਨ ਅਤੇ ਕਈ ਸਥਾਨ ਪ੍ਰਗਟ ਕੀਤੇ ਹਨ। ਜੇ ਕੋਈ ਵਿਸ਼ਵਾਸ ਕਰਕੇ ਗੁਰੂ ਸਾਹਿਬਾਨਾਂ ਦੇ ਅਨਮੋਲ ਬਚਨ ਨੂੰ ਸੁਣ ਕੇ ਮੰਨ ਲਵੇ ਤਾਂ ਉਹਨਾਂ ਦੇ ਦੁੱਖ ਕਲੇਸ਼ ਜ਼ਿੰਦਗੀ ਤੋਂ ਦੂਰ ਹੋ ਜਾਂਦੇ ਹਨ। ਜਿਵੇਂ ਕਿ ਗੁਰੂ ਅੰਗਦ ਦੇਵ ਜੀ ਨੇ ਸੰਨ ਸਾਹਿਬ ਗੁਰਦੁਆਰਾ, ਜੋ ਅੰਮ੍ਰਿਤਸਰ ਦੇ ਨੇੜੇ ਹੈ, ਉਹ ਸੰਗਤਾਂ ਵਾਸਤੇ ਬਣਾਇਆ ਅਤੇ ਬਚਨ ਕੀਤੇ, ਜਿਹੜਾ ਜਪੁਜੀ ਸਾਹਿਬ ਦਾ ਪਾਠ ਕਰਕੇ ਬਾਬਾ ਬੁੱਢਾ ਜੀ ਸਾਹਿਬ ਵੱਲੋਂ ਲਾਈ ਗਈ ਸੰਨ ਵਿੱਚੋਂ ਨਿਕਲ ਜਾਵੇਗਾ, ਉਸ ਦੀ ਚੁਰਾਸੀ ਕੱਟੀ ਜਾਵੇਗੀ। ਇਸੇ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਚਨ ਕੀਤੇ ਕਿ ਸ੍ਰੀ ਮੁਕਤਸਰ ਸਾਹਿਬ ਵਿਖੇ ਮਾਘੀ ਵਾਲੇ ਦਿਨ ਆ ਕੇ ਸ਼ਰਧਾ ਭਾਵਨਾ ਨਾਲ ਜਿਹੜਾ ਇਸ਼ਨਾਨ ਕਰੇਗਾ, ਉਸ ਦੀ ਚੁਰਾਸੀ ਕੱਟੀ ਜਾਵੇਗੀ। ਇਸੇ ਤਰ੍ਹਾਂ ਸ੍ਰੀ ਗੋਬਿੰਦਵਾਲ ਸਾਹਿਬ ਵਿਖੇ ਬਚਨ ਹੋਏ ਹਨ, ਜਿਹੜਾ ਚੁਰਾਸੀ ਪੌੜੀਆਂ ਤੇ ਹਰ ਇੱਕ ਪੌੜੀ ਤੇ ਇੱਕ ਜਪੁਜੀ ਸਾਹਿਬ ਦਾ ਪਾਠ ਕਰਕੇ ਇਸ਼ਨਾਨ ਕਰੇਗਾ, ਉਸ ਦੀ ਵੀ ਚੁਰਾਸੀ ਕੱਟੀ ਜਾਵੇਗੀ। ਸੋ ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਸ੍ਰੀ ਗੋਬਿੰਦਵਾਲ ਸਾਹਿਬ ਵਿਖੇ ਤੇਈਏ ਤਾਪ ਦਾ ਪ੍ਰਸੰਗ ਕੀਤਾ। ਸੋ ਜਿਹੜੀ ਕਥਾ ਆਪ ਜੀ ਦਾਸ ਦੁਆਰਾ ਸੁਣੋਗੇ, ਜੋ ਵੀ ਇਸ ਕਥਾ ਨੂੰ ਸੁਣੇਗਾ ਜਾਂ ਸੁਣਾਵੇਗਾ, ਉੱਥੇ ਦੁੱਖ ਕਲੇਸ਼ ਨਹੀਂ ਰਹਿਣਗੇ ਅਤੇ ਕਿਸੇ ਵੀ ਤਰ੍ਹਾਂ ਦਾ ਤਾਪ ਛੱਡ ਕੇ ਚਲਾ ਜਾਵੇਗਾ। ਜਿਹੜੀ ਕਥਾ ਆਪ ਸੁਣੋਗੇ, ਉਹ ਕਥਾ ਗੁਰੂ ਅਮਰਦਾਸ ਜੀ ਦੇ ਅਨਮੋਲ ਬਚਨ ਹਨ। ਵਾਹਿਗੁਰੂ ਜੀ, ਗੁਰੂ ਪਿਆਰੀ ਸੰਗਤ ਜੀ, ਕਥਾ ਸਰਵਣ ਕਰੋ ਜੀ। ਗੁਰੂ ਅਮਰਦਾਸ ਜੀ ਗੋਬਿੰਦਵਾਲ ਸਾਹਿਬ ਵਿਖੇ ਆਪਣੇ ਬਿਸਤਰੇ ਤੇ ਆਰਾਮ ਕਰ ਰਹੇ ਸਨ। ਗੁਰੂ ਸਾਹਿਬ ਜੀ ਨੇ ਕਿਸੇ ਦੇ ਉੱਚੀ ਰੋਣ ਦੀ ਆਵਾਜ਼ ਸੁਣੀ। ਗੁਰੂ ਜੀ ਨੇ ਇੱਕ ਸਿੱਖ ਨੂੰ ਬੁਲਾਇਆ ਅਤੇ ਕਿਹਾ, ਇਹ ਰੋਣ ਦੀ ਆਵਾਜ਼ ਕਿਸ ਦੀ ਹੈ, ਪਤਾ ਕਰਕੇ ਆਓ। ਗੁਰੂ ਜੀ ਦਾ ਹੁਕਮ ਮੰਨ ਕੇ ਸਿੱਖ ਬਾਹਰ ਗਿਆ ਤੇ ਦੇਖਿਆ ਕਿ ਇੱਕ ਇਸਤਰੀ ਰੋ ਰਹੀ ਹੈ। ਸਿੱਖ ਨੇ ਕੋਲ ਖੜ੍ਹੇ ਲੋਕਾਂ ਕੋਲੋਂ ਪੁੱਛਿਆ। ਉਹਨਾਂ ਦੱਸਿਆ ਕਿ ਇਸ ਇਸਤਰੀ ਦਾ ਪੁੱਤਰ ਤੇਈਏ ਤਾਪ ਹੋਣ ਕਰਕੇ ਸ਼ਾਂਤ ਹੋ ਗਿਆ ਹੈ, ਭਾਵ ਮਰ ਗਿਆ ਹੈ। ਸਿੱਖ ਨੇ ਆ ਕੇ ਗੁਰੂ ਜੀ ਨੂੰ ਸਾਰੀ ਗੱਲ ਦੱਸ ਦਿੱਤੀ। ਗੁਰੂ ਜੀ ਨੇ ਦਇਆ ਵਿੱਚ ਆ ਕੇ ਬਚਨ ਕੀਤੇ, ਜਿੰਨਾ ਸਮਾਂ ਅਸੀਂ ਇੱਥੇ ਹਾਂ, ਓਨਾ ਸਮਾਂ ਮਾਂ-ਬਾਪ ਦੇ ਰਹਿੰਦਿਆਂ ਬੱਚਾ ਪਹਿਲਾਂ ਨਹੀਂ ਜਾਵੇਗਾ। ਗੁਰੂ ਜੀ ਨੇ ਸਿੱਖ ਨੂੰ ਕਿਹਾ, ਉਸ ਇਸਤਰੀ ਨੂੰ ਜਾ ਕੇ ਕਹਿ ਦਿਓ, ਸਵੇਰੇ ਉਸ ਦਾ ਪੁੱਤਰ ਜਿਉਂਦਾ ਹੋ ਜਾਵੇਗਾ। ਹੁਣ ਵਿਰਲਾਪ ਨਾ ਕਰੋ, ਤੇਈਏ ਤਾਪ ਨੂੰ ਅਸੀਂ ਬੰਦ ਕਰ ਲੈਂਦੇ ਹਾਂ। ਉਸ ਸਿੱਖ ਨੇ ਉਸ ਇਸਤਰੀ ਨੂੰ ਗੁਰੂ ਜੀ ਨੇ ਜੋ ਕਿਹਾ ਜਾ ਕੇ ਦੱਸ ਦਿੱਤਾ। ਉਹ ਇਸਤਰੀ ਸਵੇਰੇ ਆਪਣੇ ਪੁੱਤਰ ਨੂੰ ਲੈ ਕੇ ਗੁਰੂ ਚਰਨਾਂ ਵਿੱਚ ਆਈ। ਆ ਕੇ ਗੁਰੂ ਜੀ ਦੇ ਚਰਨ ਛੁਆਏ ਅਤੇ ਉਸ ਦਾ ਪੁੱਤਰ ਜੀਵਤ ਹੋ ਗਿਆ। ਗੁਰੂ ਜੀ ਨੇ ਤੇਈਏ ਤਾਪ ਨੂੰ ਬੁਲਾ ਕੇ ਬਾਲਕ ਰੂਪ ਬਣਾ ਕੇ ਹੱਥਾਂ ਨੂੰ ਹੱਥਕੜੀਆਂ, ਪੈਰਾਂ ਵਿੱਚ ਬੇੜੀਆਂ ਲਵਾ ਦਿੱਤੀਆਂ ਅਤੇ ਇੱਕ ਪਿੰਜਰੇ ਵਿੱਚ ਕੈਦ ਕਰ ਦਿੱਤਾ। ਇੱਕ ਦਿਨ ਗੁਰੂ ਦਾ ਸੇਵਕ ਸਿੱਖ ਭਾਈ ਲਾਲੋ ਪਿੰਡ ਡੱਲੇ ਤੋਂ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ। ਭਾਈ ਲਾਲੋ ਜੀ ਨੇ ਗੁਰੂ ਜੀ ਦੇ ਦਰਸ਼ਨ ਕੀਤੇ, ਮੱਥਾ ਟੇਕਿਆ ਅਤੇ ਫਿਰ ਵੇਖਿਆ ਕਿ ਪਿੰਜਰੇ ਵਿੱਚ ਇੱਕ ਬਾਲਕ ਕੈਦ ਹੈ, ਭੁੱਖ ਅਤੇ ਪਿਆਸ ਨਾਲ ਤੜਪ ਰਿਹਾ ਹੈ। ਭਾਈ ਲਾਲੋ ਜੀ ਨੇ ਗੁਰੂ ਸਾਹਿਬ ਜੀ ਨੂੰ ਕਿਹਾ, ਆਪ ਤਾਂ ਦਿਆਲੂ ਹੋ, ਕਿਰਪਾਲੂ ਹੋ ਅਤੇ ਨਿਮਰਤਾ ਦੇ ਖਜ਼ਾਨੇ ਹੋ, ਫਿਰ ਇਸ ਬਾਲਕ ਨੂੰ ਕੈਦ ਕਿਉਂ ਕਰ ਰੱਖਿਆ ਹੈ? ਤਾਂ ਗੁਰੂ ਜੀ ਨੇ ਭਾਈ ਲਾਲੋ ਨੂੰ ਕਿਹਾ, ਇਸ ਨੂੰ ਬਾਲਕ ਨਾ ਜਾਣੀਂ, ਇਹ ਤਾਂ ਬਲਾਂ ਹੈ। ਭਾਈ ਲਾਲੋ ਜੀ ਨੇ ਕਿਹਾ, ਆਪ ਦਾ ਹੁਕਮ ਹੋਵੇ ਤਾਂ ਮੈਂ ਇਸ ਨੂੰ ਥੋੜ੍ਹਾ ਪ੍ਰਸ਼ਾਦ ਦੇ ਦੇਵਾਂ। ਗੁਰੂ ਜੀ ਨੇ ਕਿਹਾ, ਇਸ ਦਾ ਪ੍ਰਸ਼ਾਦ ਇੱਥੇ ਨਹੀਂ ਹੈ। ਭਾਈ ਲਾਲੋ ਜੀ ਕੁਝ ਦਿਨ ਗੁਰੂ ਜੀ ਕੋਲ ਰਹਿਣ ਮਗਰੋਂ ਆਪਣੇ ਪਿੰਡ ਜਾਣ ਲੱਗੇ ਤਾਂ ਗੁਰੂ ਜੀ ਨੇ ਬੇਨਤੀ ਗੁਰੂ ਜੀ ਨੂੰ ਬੇਨਤੀ ਕੀਤੀ, ਇਸ ਬਾਲਕ ਨੂੰ ਆਜ਼ਾਦ ਕਰ ਦਿਓ। ਗੁਰੂ ਜੀ ਨੇ ਕਿਹਾ, ਇਹ ਬਾਲਕ ਨਹੀਂ, ਇਹ ਤੇਈਆ ਤਾਪ ਹੈ। ਪਰ ਭਾਈ ਲਾਲੋ ਦੇ ਕਹਿਣ 'ਤੇ ਗੁਰੂ ਜੀ ਨੇ ਤੇਈਏ ਨੂੰ ਛੱਡ ਦਿੱਤਾ। ਭਾਈ ਲਾਲੋ ਤੇਈਏ ਨੂੰ ਨਾਲ ਲੈ ਕੇ ਆਪਣੇ ਪਿੰਡ ਨੂੰ ਤੁਰ ਪਿਆ। ਰਸਤੇ ਵਿੱਚ ਇੱਕ ਪਿੰਡ ਦੇ ਕੋਲ ਤਲਾਬ ਸੀ। ਉਸ ਤਲਾਬ ਵਿੱਚ ਇੱਕ ਧੋਬੀ ਕੱਪੜੇ ਧੋ ਰਿਹਾ ਸੀ। ਤੇਈਏ ਨੇ ਉਸ ਧੋਬੀ ਨੂੰ ਵੇਖ ਕੇ ਭਾਈ ਲਾਲੋ ਨੂੰ ਕਿਹਾ, ਮੈਨੂੰ ਬਹੁਤ ਭੁੱਖ ਲੱਗੀ ਹੈ, ਤੁਰਿਆ ਹੀ ਨਹੀਂ ਜਾਂਦਾ। ਭਾਈ ਲਾਲੋ ਜੀ ਨੇ ਕਿਹਾ, ਪਿੰਡ ਪਹੁੰਚ ਕੇ ਤੈਨੂੰ ਘਿਓ, ਖੰਡ, ਖੀਰ ਦਾ ਭੋਜਨ ਕਰਾਵਾਂਗਾ। ਤੇਈਆ ਕਹਿੰਦਾ, ਮੇਰਾ ਭੋਜਨ ਇੱਥੇ ਹੀ ਹੈ, ਤੁਸੀਂ ਬੈਠ ਜਾਓ, ਮੈਂ ਭੋਜਨ ਖਾ ਆਵਾਂ।
ਭਾਈ ਲਾਲੋ ਜੀ ਨੂੰ ਦਇਆ ਆਈ, ਉਹ ਉੱਥੇ ਬੈਠ ਗਏ। ਤੇਈਆ ਜਾ ਕੇ ਧੋਬੀ ਨੂੰ ਚੜ੍ਹਿਆ ਅਤੇ ਦੋ ਤਿੰਨ ਘੜੀਆਂ ਮਗਰੋਂ ਉਤਰ ਗਿਆ। ਤੇਈਏ ਨੇ ਖੂਨ ਦਾ ਭਰਿਆ ਖੱਪਰ ਭਾਈ ਲਾਲੋ ਨੂੰ ਵਿਖਾ ਕੇ ਪੀਤਾ। ਭਾਈ ਲਾਲੋ ਜੀ ਡਰ ਗਏ ਤੇ ਆਖਿਆ, ਤੂੰ ਤਾਂ ਬਲਾਂ ਹੈ, ਅਸੀਂ ਤੈਨੂੰ ਗੁਰੂ ਜੀ ਕੋਲ ਲੈ ਚੱਲਦੇ ਹਾਂ ਅਤੇ ਉੱਥੇ ਹੀ ਛੱਡ ਆਵਾਂਗੇ। ਇਹ ਸੁਣ ਕੇ ਤੇਈਆ ਭਾਈ ਲਾਲੋ ਨੂੰ ਤਰਲੇ ਮਿੰਨਤਾਂ ਕਰਨ ਲੱਗਿਆ। ਪਹਿਲਾਂ ਤੇਈਏ ਨੇ ਧੋਬੀ ਨੂੰ ਠੀਕ ਕੀਤਾ। ਉਸ ਤੋਂ ਮਗਰੋਂ ਤੇਈਏ ਨੇ ਭਾਈ ਲਾਲੋ ਜੀ ਨੂੰ ਵਚਨ ਦਿੱਤੇ ਕਿ ਮੈਂ ਜਿਸ ਨੂੰ ਵੀ ਚੜ੍ਹਿਆ ਹੋਵਾਂਗਾ ਤਾਂ ਤੁਹਾਡੇ ਨਾਮ ਦੀ ਇਹ ਸਾਖੀ ਉਸ ਸੁਣਨ ਵਾਲੇ ਵਿਅਕਤੀ ਨੂੰ ਮੈਂ ਛੱਡ ਦੇਵਾਂਗਾ। ਭਾਈ ਲਾਲੋ ਜੀ ਨੇ ਕਿਹਾ, ਚਲੋ ਠੀਕ ਹੈ। ਕਥਾ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।